ਆਪਣੇ ਕੋਲ ਛਪੰਜਾ ਸੌ ਡਾਲਰ ਇਕੱਠਾ ਹੋਇਆ ਹੈ ਅਤੇ ਜਿਸ ਲਈ ਦਸ ਹਜ਼ਾਰ ਡਾਲਰ ਤਕਰੀਬਨ ਚਾਹੀਦਾ ਆਪਾਂ ਨੂੰ। ਅਤੇ ਸੰਗਤ ਦੇ ਮੂਹਰੇ ਕੋਈ ਵੱਡੀ ਗੱਲ ਨਹੀਂ ਹੈ ਅਤੇ ਜਿਨ੍ਹਾਂ ਨੇ ਵੀ ਸੇਵਾਵਾਂ ਕੀਤੀਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਵੀ ਥੋੜ੍ਹਾ ਬਹੁਤਾ ਜਿੰਨਾ ਵੀ ਕੋਈ ਚੂਲੀ ਚੂਲੀ ਭਰ ਕੇ ਦਰਿਆ ਭਰ ਜਾਂਦਾ ਅਤੇ ਆਪਾਂ ਕਰੀਏ। ਆਪਣਾ ਰੇਡੀਓ ਜਿਹੜਾ ਕੁਛ ਸਮੇਂ ਤੋਂ ਨਹੀਂ ਸੀ ਚੱਲ ਰਿਹਾ, ਉਹਦੇ ਵਾਸਤੇ ਕਾਫੀ ਉਪਰਾਲਾ ਕੀਤਾ ਸੰਗਤ ਨੇ ਅਤੇ ਕਾਫੀ ਕੰਮ ਸੀ ਉਹਦਾ, ਜਿੱਦਾਂ ਉੱਪਰ ਚੜ੍ਹਨ ਵਾਸਤੇ ਕਾਫੀ ਡੇਂਜਰ ਸੀ, ਜਿਹੜਾ ਨਿਆਣਿਆਂ ਨੇ ਤਜਿੰਦਰ ਸਿੰਘ ਔਰ ਅਵਤਾਰ ਸਿੰਘ ਮੱਲੀ ਅਤੇ ਬਾਕੀ ਹੋਰ ਵੀ ਬਹਾਦਰ ਸਿੰਘ, ਬਹਾਦਰ ਸਿੰਘ ਤੂਰ, ਬਹਾਦਰ ਸਿੰਘ ਰੰਧਾਵਾ ਅਤੇ ਓਮ ਬੱਚਾ ਜਿਹੜਾ ਹੈ ਵੀ ਕਈ ਵਾਰੀ ਆਪਣੇ ਕੋਲ ਹਰੇਕ ਤਰ੍ਹਾਂ ਦੀਆਂ ਸੇਵਾ ਕਰਦਾ, ਖਾਸ ਕਰਕੇ ਲੰਗਰ ਦੇ ਵਿੱਚ ਕੀ ਆ ਕੇ ਸਪੈਸ਼ਲ ਆ ਕੇ ਲੰਗਰਾਂ ਦੀ ਸੇਵਾ ਕਰਦਾ ਆ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਵੀ ਅਸੀਂ ਕੋਸ਼ਿਸ਼ ਕਰਿਆ ਕਰੀਏ ਜਿਸ ਤਰ੍ਹਾਂ ਵੀ ਸਾਨੂੰ ਜਿਹਨੂੰ ਵੀ ਮੌਕਾ ਮਿਲਦਾ ਹੈ, ਜਿਸ ਤਰ੍ਹਾਂ ਦੀ ਵੀ ਸੇਵਾ ਅਸੀਂ ਜ਼ਰੂਰ ਹਿੱਸਾ ਪਾ ਜਾਇਆ ਕਰੀਏ, ਤਾਂ ਕਿ ਸਾ ਸੇਵਾ ਕੀਤੀ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਚਿੱਤ ਲਾ ਕੇ, ਮਨ ਲਾ ਕੇ ਉਹੀ ਸੇਵਾ ਸਫਲ ਹੈ ਕਹਿੰਦੇ। ਅਤੇ ਅੱਜ ਘਾਹ ਕੱਟਣ ਦੀ ਸੇਵਾ ਲੰਗਰਾਂ ਦੇ ਤੋਂ ਬਾਅਦ ਹੋਊਗੀ ਅਤੇ ਲੰਗਰ ਛਕ ਕੇ ਸੰਗਤ ਨੇ ਬਾਅਦ ਵਿੱਚ ਆਪਾਂ ਸਾਰੇ ਰਲ ਮਿਲ ਕੇ ਕਰਾਂਗੇ। ਉਹਦੇ ਲਈ ਬਹਾਦਰ ਸਿੰਘ ਰੰਧਾਵਾ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹਰ ਵੇਲੇ ਕੱਲ੍ਹ ਵੀ ਮਸ਼ੀਨਾਂ ਮਸ਼ੂਨਾਂ ਸਾਰੀਆਂ ਤਿਆਰ ਕਰਵਾਈਆਂ, ਅੱਜ ਵੀ ਸਾਰਾ ਤੇਲ ਪਾਣੀ ਚੈੱਕ ਕਰਕੇ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਹੈ। ਤਾਂ ਆਪਾਂ ਕਿਉਂਕਿ ਮੋਢੀ ਬੰਦਾ ਬਹੁਤ ਹੀ ਜ਼ਰੂਰੀ ਆ, ਆਪਾਂ ਨੂੰ ਸਾਰੇ ਆਪਾਂ ਕੋਸ਼ਿਸ਼ ਕਰੀਏ ਇਹਨਾਂ ਤੋਂ ਸਿੱਖਿਆ ਲਈਏ ਕਿ ਆਪਾਂ ਵੀ ਇਸ ਤਰ੍ਹਾਂ ਦੇ ਕੰਮ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਕਿ ਪਤਾ ਹੀ ਨਾ ਲੱਗੇ ਜਦੋਂ ਆਪਾਂ ਕੰਮ ਕਰਦੇ ਹਾਂ। ਇੱਕ ਆਪਣੇ ਕੋਲ ਗੋਰਾ ਆਉਂਦਾ ਰੋਜਰ, ਉਹ ਵੀ ਆਪਣੇ ਨਾਲ ਕਾਫੀ ਸੇਵਾਵਾਂ ਕਰਾਉਂਦਾ। ਕੱਲ੍ਹ ਸਾਡੇ ਨਾਲ ਉਹਨੇ ਟਰੈਕਟਰ ਵਗੈਰਾ ਸਟਾਰਟ ਕਰਾਏ ਅਤੇ ਕਾਫੀ ਉਹ ਉਤਸ਼ਾਹ ਦੇ ਨਾਲ ਉਹ ਕੰਮ ਕਰਾਉਂਦਾ ਆ। ਅਤੇ ਆਪਾਂ ਵੀ ਕੋਸ਼ਿਸ਼ ਕਰਿਆ ਕਰੀਏ ਇਸੇ ਤਰ੍ਹਾਂ ਸਾਰੇ ਰਲ ਮਿਲ ਕੇ ਇਹਨਾਂ ਤੋਂ ਸਿੱਖਿਆ ਲੈਣੀ ਆ ਆਪਾਂ ਕਿ ਕਿਸ ਤਰ੍ਹਾਂ ਰਲ ਮਿਲ ਕੇ ਕੰਮ ਕਰਦੇ ਹਨ, ਹੈ ਨਾ। ਅਤੇ ਹੁਣ ਦੀਵਾਨਾਂ ਦੀ ਸਮਾਪਤੀ ਆ, ਦੇਗ ਵਰਤਾਈ ਜਾ ਗਈ, ਉਸ ਤੋਂ ਬਾਅਦ ਪ੍ਰਸ਼ਾਦਾ ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you for listening to C I S K Sikh Radio ninety-four point three F M, broadcasting from the Western Singh Sabha Gurdwara in Williams Lake, British Columbia, Canada. You may contact our broadcast center by telephone two five oh, three nine two, three eight seven four or by email at sikh sabha two at gmail dot com. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pure Akal to God, all living beings. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।